मंत्री साहब दी मजबूरी है जो अप्सरा ने जवाब बना के पेश ता इन्होने पढ़ता यही जवाब इन्होने सवाल नंबर 968 ਦੇ ਅਨਸਰ ਦੇ ਵਿੱਚ ਵੀ ਦਿੱਤਾ ਸੀ ਸੇਮ ਅਨਸਰ ਲੇਕਿਨ ਸਰ ਇਹਨਾ 6 ਮਹੀਨਿਆਂ ਦੇ ਦੌਰਾਨ ਜੋ ਕੁਝ ਵੀ ਹੋਇਆ ਪਾਰਲੀਮੈਂਟ ਦੇ ਇਲੈਕਸ਼ਨ ਦੇ ਵਿੱਚ ਸਭ ਤੋਂ ਵੱਡਾ ਮੁੱਦਾ ਸੀਗਾ ਗਾਰਬੇਜ ਲਿਫਟਿੰਗ ਤੇ ਸੀਵਰੇਜ ਤੇ ਪੀਣ ਵਾਲਾ ਗੰਦਾ ਪਾਣੀ ਤੇ ਪਾਰਲੀਮੈਂਟ ਇਲੈਕਸ਼ਨ ਅੰਮ੍ਰਿਤਸਰ ਸਹਿਰ ਦੇ ਵਿੱਚ ਇਸ ਮੁੱਦੇ ਤੇ ਲੜਿਆ ਗਿਆ ਸੀ ਕਿ ਆਪਣੇ ਮਹੱਕਮੇ ਦੇ ਮੰਤਰੀ ਦੇ ਗਲ ਅਫਸਰ ਨਹੀਂ ਹੁੰਦੇ ਬਾਰ-ਬਾਰ ਇਹ ਫੋਨ ਕਰਦੇ ਨੇ ਮੈਂ ਵੀ ਇਹਨਾਂ ਨੂੰ ਫੋਨ ਕਰਦਾ ਅਸੀਂ ਲੋਕਲ ਲੈਵਲ ਤੇ ਫੋਨ ਕਰਨਾ ਬੰਦ ਕਰਤਾ ਸਰ ਇਹ ਵੀ ਫੋਨ ਕਰਦੇ ਨੇ ਅਫਸਰਾਂ ਨੂੰ ਇੱਕ ਨਗਿੰਦਰ ਪ੍ਰਸਾਦ ਜਈ ਹੈ ਉਹ ਮੁੱਖ ਮੰਤਰੀ ਤੋਂ ਜ਼ਿਆਦਾ ਪਾਵਰ ਰੱਖਦਾ ਹੈ ਤੁਸੀਂ ਕੱਲ ਐਸਆਈ ਬੋਰਡ ਸਿੰਘ ਦੀ ਗੱਲ ਕਰ ਰਹੇ ਸੀ ਜਈ ਨਗਿੰਦਰ ਪ੍ਰਸਾਦ ਮੁੱਖ ਮੰਤਰੀ ਤੋਂ ਜ਼ਿਆਦਾ ਪਾਵਰ ਰੱਖਦਾ ਹੈ ਕਮਿਸ਼ਨਰ ਕਾਰਪੋਰੇਸ਼ਨ ਕਿਸੇ ਬੰਦੇ ਦੀ ਗੱਲ ਨਹੀਂ ਸੁਣਦਾ ਜੇਕਰ ਸਾਡੇ ਦਫ਼ਤਰ ਤੋਂ ਵੀ ਕੋਈ ਚੀਜ਼ ਜਾਂਦਾ ਹੈ ਕਿ ہاں ਇਹ ਪ੍ਰੇਸ਼ਾਨੀ ਹੈ 15 ਦਿਨ 20 ਦਿਨ ਦੀ ਵੇਟਿੰਗ ਲੇਕਿਨ ਮੰਨ ਲਓ ਜਸਤੇ ਕਰ ਦੇ ਵਿੱਚ ਜਸਤੇ ਕਿਚਨ ਦੇ ਵਿੱਚ ਸੀਵਰੇਜ ਦਾ ਪਾਣੀ ਜਾ ਰਿਹਾ ਹੈ ਉਹ ਕਿੱਥੇ ਜਾਊਗਾ ਪਾਣੀ ਦਾ ਤਾਂ ਇਹਨਾਂ ਨੇ ਕਿਹਾ ਉਹ ਤੋਂ World Bank ਦਾ ਪ੍ਰੋਜੈਕਟ ਹੈ ਕਈ ਸਾਲਾਂ ਤੋਂ ਚੱਲ ਰਿਹਾ ਹੈ ਪਿਛਲੀਆਂ ਸਰਕਾਰਾਂ ਤੋਂ ਹੀ ਚੱਲਦਾ ਆ ਰਿਹਾ ਹੈ ਤੇ ਉਹੀ ਜਵਾਬ ਉਹੀ ਸਵਾਲ ਇਸ ਕਰਕੇ ਸਰ ਦੇਖੋ ਇੱਕ ਤਾਂ ਇੱਕ ਜਵਾਬ ਦੇ ਹੀ ਫਿਕਸ ਕੀਤੀ ਜਾਵੇ ਕਿ ਮਹਕਮੇ ਦਾ ਮੰਤਰੀ ਜੇਕਰ ਕੋਈ ਗੱਲ ਕਹਿ ਰਿਹਾ ਹੈ ਨਾ ਤਾਂ ਆਪਸਨ ਦੇ ਇੱਕ ਜ਼ਿਮਵਾਰੀ ਹੋਣੀ ਚਾਹੀਦੀ ਹੈ ਅੱਛੇ ਵੀ ਦੇਖੋ ਪਿੰਡ ਪਿੰਡ ਗਲੀ ਗਲੀ ਜਾ ਕੇ ਲੋਕਾਂ ਨੂੰ ਸੰਤੋਨਾ ਦੇ ਰਹੇ ਆਂ ਲੇਕਿਨ ਇਲਾਜ ਹੋਣਾ ਚਾਹੀਦਾ ਹੈ ਸਾਨੂੰ ਕੁਝ ਨਹੀਂ ਚਾਹੀਦਾ ਹੈ ਸਿਰਫ ਉਮਰ ਕਰਵਾ ਦਿਓ ਥੈਂਕਿਊ ਪੀਣ ਵਾਲਾ ਪਾਣੀ ਦੇ ਦਿਓ ਜੀ ਤੇ ਕੂੜਾ ਥੈਂਕਿਊ ਮੈਂ ਮੈਂਬਰ ਸਾਹਿਬ ਨੂੰ ਬੇਨਤੀ ਕਰਦਾ ਕਿ ਪਹਿਲੋ ਪੰਜਾਬ ਦੇ ਅੰਦਰ ਪੰਜਾਬ ਦੇ ਮੁੱਖ ਮੰਤਰੀ ਦੀਆਂ ਹਦਾਇਤਾਂ ਦੇ ਮੁਤਾਬਕ ਚਾਹੇ ਉਹਨਾਂ ਦੀ ਕੋਈ ਹੁਕਮਾਂ ਦੀ ਕੰਪਲੇਂਟ ਕਰਨ ਦੇ ਵਿੱਚ ਕੋਈ ਬਿਊਰੋਕ੍ਰੈਟਿਕ ਅੰਗੈਲੀ ਨਹੀਂ ਕਰ ਰਿਹਾ ਜੇਕਰ ਕਿਤੇ ਵੀ ਹੁੰਦੀ ਆ ਤਾਂ ਉਹਦੇ ਅਫਸਰ ਦੀ ਬਗੈਰ ਜਿੰਮੇਵਾਰੀ ਫਿਕਸ ਕਰਦੀ ਐ ਐਸੀ ਕੋਈ ਗੱਲ ਨਹੀਂ ਕਿ ਬਿਊਰੋਕ੍ਰੇਸੀ ਗੱਲ ਨਹੀਂ ਮੰਦੀ ਹੈਗੀ ਸਾਈਕਲ ਦੇ ਮੈਂਬਰ ਸਾਹਿਬ ਨੇ ਜੋ ਹੁਕਮ ਕੀਤਾ ਸਾਡੀ ਨੈਤਿਕ ਜਿੰਮੇਵਾਰੀ ਬਣਦੀ ਆ ਆਪਣੀ ਸਰਕਾਰ ਅਸੀਂ ਉੱਥੇ ਆਵਾਂਗੇ ਸਾਰੇ ਅਫੀਸਰਸ ਸਵਾਰ ਵੀ ਅਸੀਂ ਬੁਲਾਵਾਂਗੇ ਮੈਂ ਮੈਂਬਰ ਸਾਹਿਬ ਨੂੰ ਭਰੋਸਾ ਦਵਾਣਾ ਕਿ ਵਿਦਨ 2 ਵੀਕਸ ਅਰ ਅਸੀਂ ਤੁਹਾਡੇ ਕੋਲ ਆਵਾਂਗੇ ਸਾਰੇ ਐਮਐਲਏ ਸਬੰਨ ਇਕੱਠੇ ਹੋਣਗੇ ਮੀਟਿੰਗ ਕਰਾਂਗੇ ਜੋ ਪੋਸੀਬਲ ਹੋ ਉਹ ਵੱਤਵਾਰ ਕਰਾਂਗੇ ਕਿਉਂਕਿ ਸਾਡੀ ਨੈਤਿਕ ਜ਼ਿੰਮੇਵਾਰੀ ਥੈਂਕ ਯੂ ਕੁਮਰ ਵਿਜੇ ਪ੍ਰਤਾਪ ਸਿੰਘ ਮਾਨਯੋਗ ਸਪੀਕਰ ਸਾਹਿਬ ਸਾਡਾ ਸਹਿਰ ਅੰਮ੍ਰਿਤਸਰ ਮੈਂ ਦੁਬਾਰਾ ਬੋਲ ਰਹਾ ਹਾਂ ਅੰਮ੍ਰਿਤ ਅਤਸਰ ਅੰਮ੍ਰਿਤਸਰ ਗੁਰੂ ਰਾਮਦਾਸ ਜੀ ਨੇ ਇਸ ਨਗਰੀ ਨੂੰ ਬਰੋਸਾਈ ਸੀ आज शहर देखो नरक ਦੇ ਵਿੱਚ ਤਬਦੀਲ ਹੋ ਗਿਆ ਹੈ ਪੀਣ ਵਾਲਾ ਪਾਣੀ ਲੋਕਾਂ ਨੂੰ ਨਹੀਂ नसीब ਹੋ ਰਿਹਾ ਔਰ ਪਾਣੀ ਦੇ ਵਿੱਚ ਸੀਵਰੇਜ ਦਾ ਪਾਣੀ ਮਿਕਸ ਹੋ ਕੇ ਆ ਰਿਹਾ ਹੈ ਲੋਕ ਕਿ ਕਿਸ ਤਰੀਕੇ ਦੇ ਨਾਲ ਉਹ ਪਾਣੀ ਪੀ ਰਹੇ ਨੇ ਅਸੀਂ ਸਮਝ ਸਕਦੇ ਹਾਂ ਜੋ ਸੀਵਰੇਜ ਦਾ ਪਾਣੀ ਹੈ ਗੰਦਾ ਪਾਣੀ ਉਹ ਲੋਕਾਂ ਦੇ ਕਿਚਨ ਦੇ ਵਿੱਚ ਵੈਕ ਮਾਰ ਕੇ ਜਾ ਰਿਹਾ ਹੈ ਤੇ ਕੂੜਾ ਉਠਾਉਣ ਵਾਲਾ ਕੋਈ ਨਹੀਂ ਹੈ ਸਰ ਦੇ ਵਿੱਚ ਇੱਕ ਨਿੱਜੀ ਕੰਪਨੀ ਨੂੰ ਠੇਕਾ ਦਿੱਤਾ ਗਿਆ ਹੈ ਠੇਕੇ ਵਾਲੇ ਕਾਰਪੋਰੇਸ਼ਨ ਨੂੰ ਦੋਸਤ ਲਗਾ ਰਹੇ ਨੇ ਕਾਰਪੋਰੇਸ਼ਨ ਵਾਲੇ ਠੇਕੇ ਵਾਲਿਆਂ ਦਾ ਦੋਸਤ ਲਗਾ ਰਹੇ ਨੇ ਤੇ ਪਰੇਸ਼ਾਨ ਕੌਣ ਹੈ ਅੰਮ੍ਰਿਤਸਰ ਦੀ ਜਨਤਾ ਔਰ ਇਹ ਪ੍ਰੋਬਲਮ ਕਿਸੇ ਇੱਕ ਹਲਕੇ ਦਾ ਨਹੀਂ ਹੈ ਚਾਹੇ ਨਾਰਥ ਹੈ ਸਾਊਥ ਹੈ ਸੈਂਟਰਲ ਹੈ ਈਸਟ ਹੈ ਵੈਸਟ ਹੈ ਸਾਰੇ ਮਲੇ ਸਹਿਬਾਨ ਬੈਠੇ ਹਨ ਇਹ ਹਰ ਏਰੀਆ ਦਾ ਪ੍ਰੋਬਲਮ ਹੈ ਸਰ ਤੁਸੀਂ ਪੜ ਇਹਦਾ ਸੋਲੂਸ਼ਨ ਪੜਨੀ ਹੈ ਜੀ ਤੁਸੀਂ ਉਹ ਸਿਰਫ ਜਿਹੜੀ ਤੁਹਾਡੀ ਉਹ ਹੈ ਇਹਦਾ ਸੋਲੂਸ਼ਨ ਤੁਸੀਂ ਪੜਦੇ ਹੋ ਜਿਹੜੀ ਤੁਹਾਡੀ ਸਰ ਇੱਕ ਸਕੰਡ ਸਰ ਮੈਨੂੰ ਇਹ ਬੜਾ ਟੈਨਸ਼ਨ ਨੋਟਿਸ ਲਾਉਣ ਦੀ ਲੋੜ ਕਿਉਂ ਪਈ ਕਿਉਂਕਿ 968 ਕੁਐਸਚਨ ਨੰਬਰ ਮੈਂ ਬਜਟ ਸੈਸ਼ਨ ਦੇ ਵਿੱਚ ਦਿੱਤਾ ਸੀ ਮਾਨਯੋਗ ਮੰਤਰੀ ਸਾਹਿਬ ਨੇ ਬਹੁਤ ਸਾਰੇ ਉਦੋਂ ਆਸ਼ਵਾਸਨ ਐਸ ਹਾਊਸ ਦੇ ਸਾਹਮਣੇ ਦਿੱਤਾ ਸੀ ਕਿ ਇੱਕ ਟੀਮ ਜਾਊਗੀ ਸਾਰਾ ਕੁਝ ਹੋਗਾ ਇਹ ਕਰਾਂਗੇ ਉਹ ਕਰਾਂਗੇ ਐਨਜੀਟੀ ਵੱਲੋਂ 1026 ਕਰੋੜ ਦਾ ਜੁਰਮਾਨਾ ਲਗਾਇਆ ਗਿਆ ਪੰਜਾਬ ਸਰਕਾਰ ਨੂੰ ਜੇਕਰ ਕੁਐਸਚਨ ਨੰਬਰ 968 ਤੇ ਧਿਆਨ ਦਿੱਤਾ ਗਿਆ ਹੁੰਦਾ ਅੱਜ ਇਹ ਪ੍ਰੋਬਲਮ ਨਹੀਂ ਆਉਣਾ ਸੀ ਤੇ ਬਰਸਾਤ ਦੇ ਵਿੱਚ ਅਮਰਿਤ ਸਰਦਾਰ ਨਰਕ ਦਾ ਚੁੰਬਤ ਕਰ ਰਹੇ ਨੇ ਮੈਂ ਇਹ ਹੀ ਬੇਨਤੀ ਕਰਾਂਗਾ ਕਿ ਮਾਨਯੋਗ ਮੰਤਰੀ ਸਾਹਿਬ ਇਸ ਸੰਬੰਧ ਦੇ ਵਿੱਚ ਆਪਣੀ ਵਿਚਾਰ ਪ੍ਰਗਟ ਕਰਨ ਇਸ ਤੋਂ ਬਾਅਦ ਮੈਨੂੰ ਜਰੂਰ ਮੌਕਾ ਦੇਣਾ ਦੋ ਚਾਰ ਤੱਥ ਨੇ ਮੈਂ ਜਰੂਰ ਦੇਵਾਂਗਾ ਅ ਸਰਦਾਰ ਬਲਕਾਰ ਸਿੰਘ ਸਥਾਨਕ ਸਰਕਾਰ ਮੰਤਰੀ ਬੋਲੋ ਆਪਣੇ ਰੋਲੀ ਬੋਲੋ ਸਪੀਕਰ ਸਾਹਿਬ ਮੈਂ ਆਪ ਜੀ ਦੇ ਰਾਹੀਂ ਸਭ ਤੋਂ ਪਹਿਲਾਂ ਮਾਨਯੋਗ ਮੈਂਬਰ ਸਾਹਿਬ ਅਤੇ ਇਸ ਮਹਾਨ ਸਦਨ ਨੂੰ ਭਰੋਸਾ ਦਵਾਉਂਦਾ ਹਾਂ ਕਿ ਅੰਮ੍ਰਿਤਸਰ ਆਪਣੀ ਧਾਰਮਿਕ ਇਤਿਹਾਸਕ ਤੇ ਸੱਭਿਆਚਾਰਕ ਮਹੱਤਾ ਲਈ ਸਾਰੇ ਪੰਜਾਬੀਆਂ ਦੇ ਦਿਲਾਂ ਵਿੱਚ ਵਿਸ਼ੇਸ਼ ਥਾਂ ਰੱਖਦਾ ਹੈ। ਅਸੀਂ ਮਾਨਯੋਗ ਮੁੱਖ ਮੰਤਰੀ ਸਾਹ ਪਵਨ ਸਿੰਘ ਮਾਨ ਜੀ ਦੀ ਅਗਵਾਈ ਵਾਲੀ ਸਰਕਾਰ ਇਹਨਾਂ ਚੁਣੌਤੀਆਂ ਨੂੰ ਪੂਰੀ ਤਰ੍ਹਾਂ ਜਾਣੂ ਹੈ ਅਤੇ ਸ਼ਹਿਰ ਵਿੱਚ ਨਾਗਰਿਕ ਸਕੂਲਤਾ ਦੀ ਵਿਵਸਥਾ ਨੋ ਅਪਗ੍ਰੇਡ ਕਰਨਾ ਲਈ ਕਈ ਕਦਮ ਚੁੱਕੇ ਜਾ ਰਹੇ ਹਨ ਅੰਮ੍ਰਿਤਸਰ ਸ਼ਹਿਰ ਵਿੱਚ ਲਗਭਗ 1800 ਕਿਲੋਮੀਟਰ ਦੀ ਸਪਾਈ ਨਾਲ ਜਿਹੜੀ ਪਾਈਪਲਾਈਨ ਹੈ ਜ਼ਿਆਦਾਤਰ ਸਪਲਾਈ ਲਾਈਨ ਪੁਰਾਣੀਆਂ ਹੋਣ ਕਰਕੇ ਲੀਕਸ ਹੁੰਦੇ ਹੈ ਜਿਸ ਕਾਰਨ ਪਾਣੀ ਵਿੱਚ ਮਲਾਪਟ ਮਲਾਵਟ ਹੋਣ ਜਾਣ ਬਾਰੇ ਕਈ ਸ਼ਿਕਾਇਤਾਂ ਉਧੀਆਂ ਹਨ ਪਰ ਨਾਲ ਦੀ ਨਾਲ ਜੋ ਮੌਕੇ ਤੇ ਉਹਨਾਂ ਦਾ ਹੱਲ ਕੀਤਾ ਜਾਂਦਾ ਹੈ ਜੇਕਰ ਜੋ ਗੱਲ ਹੈ ਕਿ ਨਕਰ ਨਗਰ ਨੇ ਕੋ ਅੰਮ੍ਰਿਤਸਰ ਵੱਲੋਂ ਵਿਸ਼ਵ ਬੈਂਕ ਅਤੇ ਏਆਈਆਈ ਬੀ ਦੀ ਸਹਾਇਤਾ ਦੇ ਨਾਲ ਇਸ ਸਮੇਂ ਪੰਜਾਬ ਮਿਊਸਪਲ ਸੀਵਰੇਜ ਇੰਪਰੂਵਮੈਂਟ ਇੰਪਰੂਵਮੈਂਟ ਪ੍ਰੋਜੈਕਟ ਚਲਾਇਆ ਜਾ ਰਿਹਾ ਹੈ ਜੋ ਕਿ ਪਾਣੀ ਵਾਲੀ ਸਮੱਸਿਆ ਦਾ ਲੰਬੇ ਸਮੇਂ ਲਈ ਹੱਲ ਹੋ ਜਾਵੇਗਾ ਇਸ ਪ੍ਰੋਜੈਕਟ ਦਾ ਇੱਕ ਪ੍ਰਮੁੱਖ ਭਾਗ ਅਮਰਸਰ ਸ਼ਹਿਰ ਨੂੰ 24 ਆਵਰ ਨਹਿਰੀ ਪਾਣੀ ਦੀ ਸਪਲਾਈ ਪ੍ਰਦਾਨ ਕਰਨਾ ਹੈ। ਵੱਲਾ ਨੇੜੇ ਇੱਕ ਨਵਾਂ ਵਾਟਰ ਟ੍ਰੀਟਮੈਂਟ ਪਲਾਂਟ ਬਣਾਇਆ ਜਾ ਰਿਹਾ ਹੈ ਜਿਸ ਦਾ 72% ਦੀ ਕੰਮ ਪੂਰਾ ਹੋ ਚੁੱਕਾ ਹੈ। ਇਸ ਪ੍ਰੋਜੈਕਟ ਤਹਿਤ 52 OHSR ਦਾ ਨਿਵਾਨ ਕਰਨ ਦੇ ਨਾਲ-ਨਾਲ ਛੇ ਮੌਜੂਦਾ ਓਐਸਐਚਆਰ ਮੁਰਸ ਜੀਤੇ ਅਤੇ ਲਗਭਗ 112.70 ਕਿਲੋਮੀਟਰ ਦੀ ਮੁੱਖ ਲਾਈਨ ਪਾਉਂਡ ਦਾ ਵੰਦ ਹੈ ਇਸ ਪ੍ਰੋਜੈਕਟ ਦੇ ਸਾਲ 225 ਵਿੱਚ ਮੁਕੰਮਲ ਹੋਣ ਦੀ ਆਸ ਹੈ ਸੋ ਕਲੋਰੀਨ ਨਾਲ ਪਾਣੀ ਦੇ ਕਟਾਣੂ ਮੁਕਤ ਕਰਨ ਦਾ ਕੰਮ ਨਿਰੰਤਰ ਤੌਰ ਤੇ ਕੀਤਾ ਜਾ ਰਿਹਾ ਹੈ ਸੋ ਇਹ ਦੱਸਿਆ ਜਾਂਦਾ ਹੈ ਕਿ ਅੰਮ੍ਰਿਤਸਰ ਸ਼ਹਿਰ ਵਿੱਚ ਲਗਭਗ ਤਿੰਨ ਜੋ ਸੀਵਰੇਜ ਨਾਲਟੇਟਰ ਸਰਗਲ ਕਰ ਰਹੇ ਹੈ ਤਿੰਨ ਐਸਟੀਪੀ ਪਲਾਂਟ ਹਨ ਜਿਨ੍ਹਾਂ ਦੀ ਕੁੱਲ ਸਮਰੱਥਾ 217.5 ਐਮਐਲਡੀ ਜਦੋਂ ਕਿ ਅੰਮ੍ਰਿਤਸਰ ਸ਼ਹਿਰ ਵਿੱਚ ਸੀਵਰੇਜ ਦਾ ਕੁੱਲ ਉਤਪਾਦਨ ਲਗਭਗ 285 ਐਮਐਲਡੀ ਜੋ ਕਿ ਸੀਵਰੇਜ ਦੀਆਂ ਲਾਈਨਾਂ ਤੇ ਪੂਰੀ ਸਮਰੱਥਾ ਨਾ ਚੱਲਣ ਦਾ ਇੱਕ ਮੁੱਖ ਕਾਰਨ ਹੈ ਪੰਜਾਬ ਵਿੱਚ ਜਲ ਸਪਲਾਈ ਅਤੇ ਸ਼ਿਵਰਜ ਬੋਰਡ ਵੱਲੋਂ ਐਸਟੀਪੀ ਖਾਪੜ ਖੁੜੀ ਅਤੇ ਗੌਸਾਬਾਦ ਦੀ ਸਮਥਾ ਵਿੱਚ 50 50 ਐਮਐਲਡੀ ਦਾ ਵਾਧਾ ਕਰਨ ਲਈ ਪ੍ਰਸਤਾਵ ਤਿਆਰ ਕੀਤਾ ਗਿਆ ਹੈ ਇਸ ਪ੍ਰਸਤਾਵ ਇਹ ਇਹ ਪ੍ਰਸਤਾਵ ਸਰਕਾਰ ਦੇ ਵਿਚਾਰਹੀਦ ਹੈ ਅਤੇ ਅਮਰਤ ਫੇਜ਼ 2 ਦੇ ਪ੍ਰਸਤਾਵਿਤ ਕੀਤੇ ਜਾ ਰਹੇ ਹਨ ਇਸੇ ਤਰ੍ਹਾਂ ਇਹ ਦੱਸਣਾ ਜ਼ਰੂਰੀ ਹੈ ਕਿ ਸ਼ਹਿਰ ਵਿੱਚ ਲਗਭਗ 1500 ਕਿਲੋਮੀਟਰ ਸੀਵਰੇਜ ਪਿਆ ਹੋਇਆ ਹੈ ਅਤੇ ਵੱਖ-ਵੱਖ ਸਮੇਂ-ਸਮੇਂ ਦੇ ਉੱਤੇ ਜਾਂ ਸੁਪਰ ਸੈਕਸ਼ਨਸੀਡਾਂ ਨਾਲ ਉਹਨਾਂ ਦੀ ਸਪਾਈ ਕੀਤੀ ਜਾਂਦੀ ਹੈ। ਔਰ ਸੋਲਿਡ ਵੇਸਟ ਬੈਂਚਮੈਂਟ ਪ੍ਰੋਜੈਕਟ 2116 ਵਿੱਚ ਰਿਆਇਤ ਕਰਤਾ ਮੈਸੇਜ ਜੋ ਵਾਇਡਾ ਕੰਪਨੀ ਨੂੰ ਅਲਰਟ ਕੀਤਾ ਗਿਆ ਸੀਗਾ ਉਸ ਦੇ ਵਿੱਚ ਜਿਹੜਾ ਕਾਰਜਕਾਰੀ ਲੜੀਂਦੇ ਮਾਪਦੰਡ ਨਹੀਂ ਅਨਸਾਰ ਉਹ ਕਰ ਰਹੇ ਨਗਰ ਨਿਗਮ ਕਾਰਪੋਰੇਸ਼ਨ ਦੇ ਵੱਲੋਂ 8.04 ਕਰੋੜ ਦਾ ਜੁਰਮਾਨਾ ਲਗਾਏ ਜਾਣ ਤੇ ਕਈ ਨੋਟਿਸ ਜਾਰੀ ਕੀਤੇ ਦੇ ਬਾਵਜੂਦ ਵੀ ਕੂੜਾ ਚੁੱਕਣ ਦਾ ਕੰਮ ਸਹੀ ਤਰੀਕੇ ਨਾਲ ਨਹੀਂ ਹੋ ਰਿਹਾ ਪਰ ਉਹਨਾਂ ਦੇ ਖਿਲਾਫ ਉਹ ਨੋਟਿਸ ਦੇ ਕੇ ਅਗਲੀ ਕਾਰਵਾਈ ਕੀਤੀ ਜਾਵੇਗੀ ਪ੍ਰोसीडिंग ਉਸ ਦੀ ਚੱਲ ਰਹੀ ਹੈ ਸੋ ਕੂੜੇ ਦੇ ਥੋਸ ਪ੍ਰਬੰਧਾ ਵਾਸਤੇ ਉਥੋਂ ਐਨਜੀਓਸ ਵਗੈਰਾ ਤੋਂ ਵੀ ਹੈਲਪਲੀਤੀ ਜਾਰੀ ਹੈ। ਔਰ ਇਸਤਾਨ ਨਗਰ ਨਿਗਮ ਅਮਰਸਰ ਨੇ ਪਹਿਲਾ ਵੀ ਮੌਜੂਦਾ ਜ਼ਿਆਰਤ ਕਰਤਾ ਦੇ ਜੋਖਮ ਅਤੇ ਲਾਗਤ ਦੇ ਕੂੜੇ ਦੀ ਪ੍ਰੋਸੈਸਿੰਗ ਸ਼ੁਰੂ ਕੀਤੀ ਹੈ ਜਿਸ ਦੇ ਨਾਲ ਇੱਕ ਐਨਜੀਓ ਵਗੈਰਾ ਦੀ ਵੀ ਬਦਲ ਲਈ ਜਾਰੀ ਹੈ। ਮੈਂ ਇੱਕ ਵਾਰ ਫਿਰ ਇਸ ਸਦਨ ਵਿੱਚ ਪ੍ਰੋਪੋਸਾ ਦਵਾਉਂਦਾ ਹਾਂ ਕਿ ਅਮਰਸਰ ਸ਼ਹਿਰ ਦੇ ਵਸਨੀਕਾਂ ਨੋ ਅਚੇਤ ਤੰਦਰਗ ਰਸਹੂਲਤਾ ਮਹैया ਕਰਾਉਣ ਲਈ ਸੋਭਾ ਸਰਕਾਰ ਵੱਲੋਂ ਪੂਰੀ ਤਰ੍ਹਾਂ ਤਰਜੀਹ ਦਿੱਤੀ ਜਾਵੇਗੀ। ਥੈਂਕ ਯੂ ਜੀ। ਕੁਮਰ ਜੀ ਮਾਨ ਜੋ ਗੇ ਸਪੀਕਰ ਸਾਹਿਬ ਮੰਤਰੀ ਸਾਹਿਬ ਦੀ ਮਜਬੂਰੀ ਹੈ ਜੋ ਅਪਸਰਾ ਨੇ ਜਵਾਬ ਬਣਾ ਕੇ ਪੇਛਤਾ ਇਹਨਾਂ ਨੇ ਪੜਤਾ। ਇਹੀ ਜਵਾਬ ਇਹਨਾਂ ਨੇ ਸਵਾਲ ਨੰਬਰ 968 ਦੇ ਅਨਸਰ ਦੇ ਵਿੱਚ ਵੀ ਦਿੱਤਾ ਸੀ ਸੇਮ ਅਨਸਰ ਲੇਕਿਨ ਸਰ ਇਹਨਾਂ 6 ਮਹੀਨਿਆਂ ਦੇ ਦੌਰਾਨ ਜੋ ਕੁਝ ਵੀ ਹੋਇਆ ਪਾਰਲੀਮੈਂਟ ਦੇ ਇਲੈਕਸ਼ਨ ਦੇ ਵਿੱਚ ਸਭ ਤੋਂ ਵੱਡਾ ਮੁੱਦਾ ਸੀਗਾ ਗਾਰਬੇਜ ਲਿਫਟਿੰਗ ਤੇ ਸੀਵਰੇਜ ਤੇ ਪੀਣ ਵਾਲਾ ਗੰਦਾ ਪਾਣੀ ਤੇ ਪਾਰਲੀਮੈਂਟ ਇਲੈਕਸ਼ਨ ਅੰਮ੍ਰਿਤਸਰ ਸਹਿਰ ਦੇ ਵਿੱਚ ਇਸ ਮੁੱਦੇ ਤੇ ਲੜਿਆ ਗਿਆ ਸੀ ਮੇਰੀ ਗੱਲ ਵੀ ਹੋਈ ਸੀ ਕਿ ਮਾਨਜੋਗ ਮੰਤਰੀ ਸਾਹਿਬ ਦੇ ਨਾਲ ਇਹਨਾਂ ਨੇ ਕਈ ਵਾਰ ਕੋਸ਼ਿਸ਼ ਕੀਤੀ ਆਪਸ ਨਾਲ ਇਹਨਾਂ ਨੇ ਗੱਲ ਕੀਤੀ ਲੇਕਿਨ ਇਹ ਸਭ ਤੋਂ ਵੱਡਾ ਅਸੀਂ ਇਹ ਕਹਾਂਗੇ ਕਿ ਸਿਸਟਮ ਕਿਸ ਤਰ੍ਹਾਂ ਦਾ ਹੋ ਗਿਆ ਹੈ ਸੌਰੀ ਸਟੇਟ ਆਫ ਅਫੇਅਰਸ ਕਿ ਆਪਣੇ ਮਹੱਕਮੇ ਦੇ ਮੰਤਰੀ ਦੇ ਗਲ ਅਫਸਰ ਨਹੀਂ ਹੁੰਦੇ ਬਾਰ-ਬਾਰ ਫੋਨ ਕਰਦੇ ਨੇ ਮੈਂ ਵੀ ਇਹਨਾਂ ਨੂੰ ਫੋਨ ਕਰਦਾ ਅਸੀਂ ਲੋਕਲ ਲੈਵਲ ਤੇ ਫੋਨ ਕਰਨਾ ਬੰਦ ਕਰਤਾ ਸਰ ਇਹ ਵੀ ਫੋਨ ਕਰਦੇ ਨੇ ਅਫਸਰਾਂ ਨੂੰ ਇੱਕ ਨਗਿੰਦਰ ਪ੍ਰਸਾਦ ਜਈ ਹੈ ਉਹ ਮੁੱਖ ਮੰਤਰੀ ਤੋਂ ਜ਼ਿਆਦਾ ਪਾਵਰ ਰੱਖਦਾ ਹੈ ਤੁਸੀਂ ਕੱਲ ਐਸਆਈ ਬੋਰਡ ਸਿੰਘ ਦੀ ਗੱਲ ਕਰ ਰਹੇ ਸੀ ਜਈ ਨਗਿੰਦਰ ਪ੍ਰਸਾਦ ਮੁੱਖ ਮੰਤਰੀ ਤੋਂ ਜ਼ਿਆਦਾ ਪਾਵਰ ਰੱਖਦਾ ਹੈ ਕਮਿਸ਼ਨਰ ਕਾਰਪੋਰੇਸ਼ਨ ਕਿਸੇ ਬੰਦੇ ਦੀ ਗੱਲ ਨਹੀਂ ਸੁਣਦਾ ਜੇਕਰ ਸਾਡੇ ਦਫ਼ਤਰ ਤੋਂ ਵੀ ਕੋਈ ਚੀਜ਼ ਜਾਂਦਾ ਹੈ ਕਿ ہاں ਇਹ ਪ੍ਰੇਸ਼ਾਨੀ ਹੈ 15 ਦਿਨ 20 ਦਿਨ ਦੀ ਵੇਟਿੰਗ ਲੇਕਿਨ ਮੰਨ ਲਓ ਜਸਤੇ ਕਰ ਦੇ ਵਿੱਚ ਜਸਤੇ ਕਿਚਨ ਦੇ ਵਿੱਚ ਸੀਵਰੇਜ ਦਾ ਪਾਣੀ ਜਾ ਰਿਹਾ ਹੈ ਉਹ ਕਿੱਥੇ ਜਾਊਗਾ ਪਾਣੀ ਦਾ ਤਾਂ ਇਹਨਾਂ ਨੇ ਕਿਹਾ ਉਹ ਤੋਂ ਵਰਲਡ ਬੈਂਕ ਦਾ ਪ੍ਰੋਜੈਕਟ ਹੈ ਕਈ ਸਾਲਾਂ ਤੋਂ ਚੱਲ ਰਿਹਾ ਹੈ ਪਿਛਲੀਆਂ ਸਰਕਾਰਾਂ ਤੋਂ ਹੀ ਚੱਲਦਾ ਆ ਰਿਹਾ ਹੈ ਤੇ ਉਹੀ ਜਵਾਬ ਉਹੀ ਸਵਾਲ ਇਸ ਕਰਕੇ ਸਰ ਦੇਖੋ ਇਕਤਾ ਇੱਕ ਜਵਾਬਦੇਹੀ ਫਿਕਸ ਕੀਤੀ ਜਾਵੇ ਕਿ ਮਹਾਕਮੇ ਦਾ ਮੰਤਰੀ ਜੇਕਰ ਕੋਈ ਗੱਲ ਕਹਿ ਰਿਹਾ ਹੈ ਤਾਂ ਆਪਸਨ ਦੇ ਇੱਕ ਜਿਮਵਾਰੀ ਹੋਣੀ ਚਾਹੀਦੀ ਹੈ ਔਰ ਅਕਾਉਂਟੇਬਿਲਟੀ ਫਿਕਸ ਹੋਣਾ ਜ਼ਰੂਰੀ ਹੈ ਅੱਜ ਦੀ ਸਮੱਸਿਆ ਜੋ ਹੈ ਉਹ ਜਨਤਾ ਜਿਸ ਸਮੱਸਿਆ ਦੇ ਨਾਲ ਪ੍ਰੇਸ਼ਾਨ ਹੈ ਉਸ ਨੂੰ ਹੱਲ ਕਰਨ ਦੀ ਹੈ ਇੱਕ ਹੋਰ ਸਮੱਸਿਆ ਇਸ ਦੇ ਲਿੰਕ ਰੱਖਦੀ ਹੈ ਕਿ ਮਲਟੀ ਏਜੰਸੀ ਸਿਸਟਮ ਇੱਕ ਛੋਟੇ ਸੇ ਸ਼ਹਿਰ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਜੇਕਰ ਤੁਸੀਂ ਕਾਰਪੋਰੇਸ਼ਨ ਨੂੰ ਫੋਨ ਕਰੋ ਉਹ ਕਹਣਗੇ ਕਿ ਏਡੀਏ ਦਾ ਹੈ ਅੰਮ੍ਰਿਤਸਰ ਡਿਵੈਲਪਮੈਂਟ ਆਥਾਰਟੀ ਫਿਰ ਕੋਈ ਕਹੇਗਾ ਕਿ ਇਹ ਪੀਡਬਲਯੂਡੀ ਦਾ ਹੈ ਕੋਈ ਕਹੇਗਾ ਕਿ ਇਹ ਇੰਪਰੂਵਮੈਂਟ ਟਰਸਟ ਦਾ ਹੈ ਤਾਂ ਇੱਕ ਸਿਸਟਮ ਬਣਨਾ ਚਾਹੀਦਾ ਹੈ ਇੱਕ ਅੰਮ੍ਰਿਤਸਰ ਸਹਿਰ ਦੇ ਵਿੱਚ ਇੱਕ ਏਜੰਸੀ ਕੰਮ ਕਰਨੀ ਚਾਹੀਦੀ ਹੈ ਲੋਕਾਂ ਨੂੰ ਇਹ ਪਤਾ ਨਹੀਂ ਹੈ ਕਿ ਲੋਕ ਐਡੀਆ ਨੂੰ ਫੋਨ ਕਰਨ ਜਾਂ ਪੀਡਬਲਯੂਡੀ ਨੂੰ ਕਰਨ ਜਾਂ ਇੰਪਰੂਵਮੈਂਟ ਟਰਸਟ ਨੂੰ ਕਰਨ ਸਭ ਤੋਂ ਮਾੜੀ ਗੱਲ ਹੋਈ ਹੈ ਸਰ 23 ਜਨਵਰੀ 2023 ਕਵੈਸਚਨ 23 ਜਨਵਰੀ 2023 ਅੰਮ੍ਰਿਤਸਰ ਮਿਊਨਿਸਪਲ ਕਾਰਪੋਰੇਸ਼ਨ ਦਾ ਟਿਨਿਓਰ ਖਤਮ ਹੋ ਗਿਆ ਸਰ ਮੇਰੇ ਆਪਣੇ ਹਲਕੇ ਦੇ ਵਿੱਚ ਸਰ ਮੇਰੇ ਆਪਣੇ ਹਲਕੇ ਦੇ ਵਿੱਚ ਕੁਮਰ ਜੀ 17 ਕਾਉਂਸਲਰ ਨੇ ਸਰ ਤੁਸੀਂ ਕਵੈਸਚਨ ਪਾਰ ਪੰਚਾਇਤ ਦੇ ਨਹੀਂ ਸਰ ਮੈਂ ਇਹ ਇਦਾ ਹੀ ਮੈਂ ਕਿਸ ਤਰ੍ਹਾਂ ਸਰ ਸਿਵਿਕ ਕਮਿਊਨिटीज ਵਾਸਤੇ 17 ਕਾਉਂਸਲਰਾਂ ਦਾ ਤੇ 12 ਸਰਪੰਚਾਂ ਦਾ ਕੰਮ ਇਕੱਲਾ ਇਹ ਕੇ ਮਿਲ ਨਹੀਂ ਕਰ ਸਕਦਾ ਹੈ ਇਸ ਕਰਕੇ ਸਰ ਭਾਵੇਂ ਇਲੈਕਸ਼ਨ ਹੋਵੇ ਜਾਂ ਨਾ ਹੋਵੇ ਅਫਸਰਾਂ ਦੀ ਅਕਾਉਂਟੇਬਿਲਟੀ ਫਿਕਸ ਹੋਵੇ कारपोरे की जिम्मेवारी म्यूनसिपल कारपोरेन के कमिश्नर को जिम्मेवारी करके टाइम बाउंड मैं बेनती करा कि एक विजिट कर आप मंत्री साहब और चंडीगढ़ों एक्सपर्ट की टीम ले जाके क्योंकि अस ये देख नहीं सकते जो विरोधी पार्टिया के मैंबर ने ईवन साम पी जो ने उठे दे मानजोग एम पी साहब यह सारे प्रोटेस्ट कर रहे हैं ਅੱਛੇ ਵੀ ਦੇਖੋ ਪਿੰਡ ਦੇ ਪਿੰਡ ਗਲੀ ਗਲੀ ਜਾ ਕੇ ਲੋਕਾਂ ਨੂੰ ਸੰਤੋਨਾ ਦੇ ਰਹੇ ਹਾਂ ਲੇਕਿਨ ਇਲਾਜ ਹੋਣਾ ਚਾਹੀਦਾ ਹੈ ਸਾਨੂੰ ਕੁਝ ਨਹੀਂ ਚਾਹੀਦਾ ਹੈ ਸਿਰਫ ਉਮਰ ਕਰਵਾ ਦਿਓ ਥੈਂਕਿਊ ਪੀਣ ਵਾਲਾ ਪਾਣੀ ਦੇ ਦਿਓ ਜੀ ਤੇ ਕੂੜਾ ਥੈਂਕਿਊ ਮੰਤਰੀ ਜੀ ਕੁਝ ਕਹਿਣਾ ਚਾਹੁੰਦੇ ਮੰਤਰੀ ਜੀ ਮਾਨਜੋਗ ਸਪੀਕਰ ਸਾਹਿਬ ਮੈਂ ਮੈਂਬਰ ਸਾਹਿਬ ਨੂੰ ਬੇਨਤੀ ਕਰਦਾ ਕਿ ਪਹਿਲੋ ਪੰਜਾਬ ਦੇ ਅੰਦਰ ਪੰਜਾਬ ਦੇ ਮੁੱਖ ਮੰਤਰੀ ਦੀਆਂ ਹਦਾਇਤਾਂ ਦੇ ਮੁਤਾਬਕ ਚਾਹੇ ਉਹਨਾਂ ਦੀ ਕੋਈ ਹੁਕਮਾਂ ਦੀ ਕੰਪਲੇਂਟ ਕਰਨ ਦੇ ਵਿੱਚ ਕੋਈ ਬਿਊਰੋਕ੍ਰੈਟਿਕ ਅੰਗੈਲੀ ਨਹੀਂ ਕਰ ਰਿਆ ਜੇਕਰ ਕਿਤੇ ਵੀ ਹੁੰਦੀ ਆ ਤਾਂ ਉਹਦੇ ਅਫਸਰ ਦੀ ਬਕਾਇਦਾ ਜ਼ਿੰਮੇਵਾਰੀ ਫਿਕਸ ਕਰਦੀ ਐ ਐਸੀ ਕੋਈ ਗੱਲ ਨਹੀਂ ਕਿ ਬਿਊਰੋਕ੍ਰੇਸੀ ਗੱਲ ਨਹੀਂ ਮੰਦੀ ਹੈਗੀ ਸਾਈਕਲ ਦੇ ਮੈਂਬਰ ਸਾਹਿਬ ਨੇ ਜੋ ਹੁਕਮ ਕੀਤਾ ਸਾਡੀ ਨੈਤਿਕ ਜ਼ਿੰਮੇਵਾਰੀ ਬਣਦੀ ਆ ਆਪਣੀ ਸਰਕਾਰ ਅਸੀਂ ਉੱਥੇ ਆਵਾਂਗੇ ਸਾਰੇ ਅਫਸਰਸ ਸਵਾਰ ਵੀ ਅਸੀਂ ਬੁਲਾਵਾਂਗੇ ਮੈਂ ਮੈਂਬਰ ਸਾਹਿਬ ਨੂੰ ਭਰੋਸਾ ਦਿਵਾਣਾ ਕਿ ਵਿਦਨ 2 ਵੀਕਸ ਸਰ ਅਸੀਂ ਤੁਹਾਡੇ ਕੋਲ ਆਵਾਂਗੇ ਸਾਰੇ ਐਮਐਲਐਸ ਬੰਨ ਇਕੱਠੇ ਹੋਣਗੇ ਮੀਟਿੰਗ ਕਰਾਂਗੇ ਜੋ ਪੋਸੀਬਲ ਹੋਵੇ ਉਹ ਵੱਤਵਾਰ ਕਰਾਂਗੇ ਕਿਉਂਕਿ ਸਾਡੀ ਨੈਤਿਕ ਜ਼ਿੰਮੇਵਾਰੀ ਥੈਂਕ ਯੂ ਥੈਂਕ ਯੂ ਥੈਂਕ ਯੂ ਹੋ ਗਿਆ ਜੀ